Italy ਦੇ ਵਿੱਚ ਪੰਜਾਬੀ ਨੌਜਵਾਨ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਨੌਜਵਾਨ ਦੀ ਤਸਵੀਰ ਟੀਵੀ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਨੌਜਵਾਨ ਦਾ ਨਾਂ ਹੈ ਹਰਮਨਦੀਪ ਸਿੰਘ, ਜੋ ਕਿ ਅੰਮ੍ਰਿਤਸਰ ਦੇ ਅਟਾਰੀ ਤੋਂ 6 ਸਾਲ ਪਹਿਲਾਂ Italy ਦੇ ਵਿੱਚ ਗਿਆ ਸੀ ਚੰਗੇ ਰੋਜ਼ਗਾਰ ਦੀ ਭਾਲ ਦੇ ਵਿੱਚ ਅਤੇ 6 ਸਾਲਾਂ ਤੋਂ ਇੱਕੋ ਹੀ ਡੇਅਰੀ ਦੇ ਵਿੱਚ ਕੰਮ ਕਰਦਾ ਸੀ। ਜਾਣਕਾਰੀ ਅਨੁਸਾਰ ਨਵਾਂ ਸ਼ਹਿਰ ਦਾ ਇੱਕ ਨੌਜਵਾਨ ਹੈ ਜਿਸ ਦੇ ਥੱਲੇ ਉਹ ਇਸ ਡੇਅਰੀ ਦੇ ਵਿੱਚ ਕੰਮ ਕਰਦਾ ਸੀ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਆਰੋਪ ਲਗਾਏ ਗਏ ਨੇ ਕਿ ਬੀਤੇ ਕੁਝ ਦਿਨਾਂ ਤੋਂ ਇਸ ਨੌਜਵਾਨ ਦੇ ਵੱਲੋਂ ਦਬਾਅ ਪਾਇਆ ਜਾ ਰਿਹਾ ਸੀ ਹਰਮਨਦੀਪ ਸਿੰਘ ਦੇ ਉੱਤੇ ਤੇ ਉਸ ਤੋਂ ਬਾਅਦ ਤੋਂ ਉਹ ਕਾਫੀ ਜ਼ਿਆਦਾ ਪਰੇਸ਼ਾਨ ਵੀ ਰਹਿੰਦਾ ਸੀ ਅਤੇ ਬੀਤੇ ਕੁਝ ਦਿਨ ਪਹਿਲਾਂ ਹੀ ਉਸ ਦੇ ਨਾਲ ਸੰਪਰਕ ਹੋਇਆ, ਉਸਨੇ ਗੱਲਬਾਤ ਵੀ ਕੀਤੀ ਸੀ, ਜਿਸ ਤੋਂ ਸਾਨੂੰ ਅੰਦਾਜ਼ਾ ਹੋਇਆ ਸੀ ਕਿ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੈ ਤੇ ਉਸਨੇ ਨਵਾਂ ਸ਼ਹਿਰ ਦੇ ਉਸ ਨੌਜਵਾਨ ਦੇ ਦਬਾਅ ਬਾਰੇ ਵੀ ਪਰਿਵਾਰ ਦੇ ਨਾਲ ਗੱਲ ਕੀਤੀ ਸੀ, ਪਰ ਉਹ ਹੁਣ ਮੁੜ ਕੇ ਘਰ ਵਾਪਸ ਨਹੀਂ ਆਇਆ। ਹਰ ਰੋਜ਼ ਦੀ ਤਰ੍ਹਾਂ ਕੰਮ ਦੇ ਉੱਤੇ ਗਿਆ ਸੀ ਡੇਅਰੀ ਦੇ ਉੱਤੇ, ਪਰ ਉਹ ਬੀਤੇ ਕੁਝ ਦਿਨ ਪਹਿਲਾਂ ਘਰ ਵਾਪਸ ਨਾ ਆਇਆ, ਜਿਸ ਤੋਂ ਬਾਅਦ ਉਸ ਦੇ ਨਾਲ ਕੋਈ ਵੀ ਸੰਪਰਕ ਕਾਇਮ ਨਾ ਹੋ ਸਕਿਆ ਅਤੇ ਹੁਣ ਉਹਨਾਂ ਦੇ ਵੱਲੋਂ Italy ਸਰਕਾਰ, ਭਾਰਤ ਸਰਕਾਰ ਨੂੰ ਮੰਗ ਕੀਤੀ ਜਾ ਰਹੀ ਹੈ, ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦਾ ਕਿਤੇ ਨਾ ਕਿਤੋਂ ਪਤਾ ਲਗਾਇਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਤਸਵੀਰਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਨੌਜਵਾਨ ਬਾਰੇ ਜਾਣਕਾਰੀ ਮਿਲਦੀ ਹੈ, ਸਾਡੇ ਪੁੱਤ ਬਾਰੇ ਜਾਣਕਾਰੀ ਮਿਲਦੀ ਹੈ, ਤਾਂ ਉਹ ਜ਼ਰੂਰ ਸੰਪਰਕ ਕਰਨ। ਉਹਨਾਂ ਦੇ ਵੱਲੋਂ ਵਿਦੇਸ਼ ਮੰਤਰਾਲੇ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੀ ਇਸ ਮਾਮਲੇ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਹਰਮਨਦੀਪ ਸਿੰਘ ਦਾ ਪਤਾ ਲੱਗ ਸਕੇ। ਪਰਿਵਾਰ ਦਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪਰਿਵਾਰ ਕਹਿੰਦਾ ਨਜ਼ਰ ਆਇਆ ਹੈ ਕਿ ਸਾਨੂੰ ਨਹੀਂ ਪਤਾ ਸਾਡਾ ਪੁੱਤ ਹਰਮਨ ਕਿਸ ਹਾਲ ਦੇ ਵਿੱਚ ਹੈ, ਕਿੱਥੇ ਹੈ, ਕਿਸ ਹਾਲ ਦੇ ਵਿੱਚ ਹੈ, ਪਰ ਅਸੀਂ ਅਪੀਲ ਜਿਹੜੀ ਹੈ ਵਿਦੇਸ਼ ਮੰਤਰਾਲੇ ਨੂੰ ਕਰ ਰਹੇ ਹਾਂ, Italy ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਰ ਰਹੇ ਹਾਂ ਕਿ ਇਸ ਮਾਮਲੇ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਹਰਮਨ ਦਾ ਜਲਦ ਤੋਂ ਜਲਦ ਪਤਾ ਲਗਾਇਆ ਜਾ ਸਕੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣ ਲੈਂਦੇ ਹਾਂ।
ਦੱਸ ਕੇ ਤੁਹਾਡਾ ਨਾਮ?
ਮੇਰਾ ਨਾਮ ਨਰਿੰਦਰ ਕੌਰ ਆ, ਨਰਿੰਦਰ ਕੌਰ। ਮੇਰੇ ਬੇਟੇ ਦਾ ਨਾਮ ਹਰਮਨਦੀਪ ਸਿੰਘ ਆ। ਮੇਰਾ ਬੱਚਾ ਮੈਨੂੰ ਮਿਲਣਾ ਚਾਹੀਦਾ ਏ।
ਕਿੱਥੇ ਰਹਿੰਦਾ ਸੀਗਾ ਜੀ?
Italy ਸ਼ਹਿਰ ਵਿੱਚ ਰਹਿੰਦਾ ਸੀ ਜੀ।
ਕਿੰਨੇ ਦਿਨਾਂ ਤੋਂ ਗਿਆ ਹੋਇਆ ਜੀ?
ਜੀ ਗਾਇਬ ਮੰਗਲਵਾਰ ਤੋਂ ਹੋ ਗਿਆ, 4 ਵਜੇ ਗਾਇਬ ਹੋਇਆ ਜੋ।
ਕੋਈ ਜਾਣਕਾਰੀ ਨਹੀਂ ਮਿਲੀ ਹਲੇ ਤੱਕ?
ਨਾ ਨਾ, ਕੋਈ ਜਾਣਕਾਰੀ ਨਹੀਂ ਮਿਲੀ ਸਾਨੂੰ, ਕੋਈ ਫੋਨ ਨਹੀਂ ਆਉਣ ਡਿਆ। ਫੋਨ ਖੜਿਆ ਨਹੀਂ, ਸਭ ਕੁਝ ਘਰ ਛੱਡ ਕੇ ਖਾਲੀ ਹੱਥ ਚਲ ਗਿਆ ਉੱਥੋਂ ਡੇਅਰੀ ਤੋਂ। ਕੋਈ ਜਾਣਕਾਰੀ ਨਹੀਂ ਮਿਲੀ ਸਾਡਾ।
ਭਾਰਤ ਸਰਕਾਰ ਤੋਂ ਕੀ ਮੰਗ?
ਹਾਂ, ਤੇ ਸਰਕਾਰ ਤੋਂ ਮੰਗ ਕਰਦੇ ਸਾਡਾ ਬੱਚਾ ਪੰਜਾਬ ਵਿੱਚ ਆਉਣਾ ਚਾਹੀਦਾ, ਤੰਦਰੁਸਤ ਆਉਣਾ ਚਾਹੀਦਾ।
ਲੋਕਾਂ ਨੂੰ ਕੋਈ ਸੁਨੇਹਾ ਦਿਓਗੇ ਜੀ, ਜੇ ਕਿਤੇ ਕੋਈ ਜਾਣਕਾਰੀ ਮਿਲੀ ਤਾਂ?
ਸਾਰਿਆਂ ਨੂੰ ਸੁਣਾ ਦੇਵਾਂਗੇ, ਮੇਰੇ ਬੱਚੇ ਦੀ ਸਹਾਇਤਾ ਕਰੋ, ਉੱਥੋਂ ਤੱਕ ਗੱਲ ਪਹੁੰਚਾਓ ਮੇਰੇ ਬੱਚੇ ਤੱਕ। ਮੇਰਾ ਬੱਚਾ ਪੰਜਾਬ ਮੁੜੇ, ਤੰਦਰੁਸਤ ਹੀ ਮੁੜੇ। ਜਿਸ ਤਰ੍ਹਾਂ ਗਿਆ ਸੀ ਤੰਦਰੁਸਤ ਜਹਾਜ਼ 'ਤੇ ਚੜ੍ਹ ਕੇ, ਉਸ ਤਰ੍ਹਾਂ ਤੰਦਰੁਸਤ ਜਹਾਜ਼ 'ਤੇ ਚੜ੍ਹ ਕੇ ਆਵੇ। ਅਸੀਂ ਏਅਰਪੋਰਟ ਤੋਂ ਆਪਣੇ ਬੱਚੇ ਨੂੰ ਲੈਣ ਜਾਈਏ, ਆਣ ਕੇ ਘਰ ਖੁਸ਼ੀਆਂ ਮਨਾਈਏ। ਮੈਂ ਇਹੋ ਅਰਦਾਸ ਬੇਨਤੀ ਸਤਿਗੁਰਾਂ ਗੜੀ ਕਰਦੀ ਹਾਂ, ਸਾਰੀ ਸਾਧ ਸੰਗਤ ਗੜੀ ਵੀ ਕਰਦੀ ਹਾਂ। ਮੇਰਾ ਬੱਚਾ ਜਿਸ ਤਰ੍ਹਾਂ ਜਹਾਜ਼ 'ਤੇ ਚੜ੍ਹ ਕੇ ਗਿਆ, ਉਸ ਤਰ੍ਹਾਂ ਹੀ ਜਹਾਜ਼ 'ਤੇ ਚੜ੍ਹ ਕੇ ਵਾਪਸ ਘਰ ਆਵੇ। ਮੈਂ ਹੱਥ ਬੰਨ੍ਹ ਕੇ ਅਰਦਾਸ ਕਰੂੰਗਾ ਪੀਰਾਂ ਗੜੀ, ਸਾਰਿਆਂ ਗੜੀ ਕਰਦੀ ਹਾਂ, ਮੇਰਾ ਬੱਚਾ ਤੰਦਰੁਸਤ ਹੋਵੇ ਜਿੱਥੇ ਕਿਤੇ ਬੈਠਾ ਏ।
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਇੱਕ ਸੋਸ਼ਲ ਨੈਟਵਰਕਰ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਮੇਰਾ ਪਿੰਡ ਮਹਾਵਾ, ਨਜ਼ਦੀਕ ਅਟਾਰੀ ਵਾਹਗਾ ਬਾਰਡਰ, ਜ਼ਿਲ੍ਹਾ ਅੰਮ੍ਰਿਤਸਰ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਪਿਛਲੇ 6 ਸਾਲ ਤੋਂ ਕਰੀਬ ਮੇਰਾ ਬੇਟਾ Italy ਵਿੱਚ ਗਿਆ ਸੀ, ਉੱਥੇ ਰਹਿ ਰਿਹਾ ਸੀ ਔਰ ਡੇਅਰੀ ਫਾਰਮ 'ਤੇ ਕੰਮ ਕਰਦਾ ਆ ਰਿਹਾ ਸੀ। ਪਿਛਲੇ ਦਿਨੀ ਮੰਗਲਵਾਰ ਕਰੀਬ 4 ਕੁ ਵਜੇ ਦੇ ਉਹ ਉੱਥੋਂ ਲਾਪਤਾ ਹੋ ਗਿਆ। ਪਤਾ ਨਹੀਂ ਲੱਗ ਰਿਹਾ ਵੀ ਉਹ ਮੇਰਾ ਬੇਟਾ ਹਰਮਨਦੀਪ ਸਿੰਘ ਕਿੱਥੇ ਚਲੇ ਗਿਆ ਵਾ। ਮੈਂ ਤੁਹਾਨੂੰ ਸੋਸ਼ਲ ਨੈਟਵਰਕ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ, Italy ਵਿੱਚ ਬੈਠੇ ਪੰਜਾਬੀਆਂ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਕਿਸੇ ਦੀ ਮਾਂ ਦਾ ਪੁੱਤ, ਕਿਸੇ ਦਾ ਪਿਓ ਦਾ ਪਿਤਾ ਦਾ ਬੱਚਾ ਉਹ ਲੱਭ ਕੇ ਦੇ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਿਸ ਤਰ੍ਹਾਂ ਮੈਂ ਵੀ ਇਸੇ ਤਰ੍ਹਾਂ ਹੀ ਤੁਹਾਡੇ ਸੋਸ਼ਲ ਨੈਟਵਰਕ ਰਾਹੀਂ ਔਰ ਆਪਣੇ ਸੋਸ਼ਲ ਨੈਟਵਰਕ ਰਾਹੀਂ ਅੱਜ ਤੱਕ ਕਰੀਬ 12 ਕੁ ਸਿਆਣੇ ਆਦਮੀ ਔਰ 4 ਬੀਬੀਆਂ, 4 ਲੜਕੇ ਭੇਜ ਚੁੱਕਾ ਵਾਂ। ਮੈਨੂੰ ਵੀ ਅੱਜ ਪਤਾ ਲੱਗਾ ਜੇ ਕੀ ਕੀ ਦੁੱਖ ਹੁੰਦਾ ਵਾ, ਲੋਕਾਂ ਦੇ ਦੁੱਖ ਸੁਣਦਾ ਹੁੰਦਾ ਸੀ ਵੀ ਅੱਜ ਮੇਰਾ ਵੀ ਦੁੱਖ ਉਹ ਬਣ ਗਿਆ, ਮੇਰਾ ਵੀ ਬੱਚਾ ਜਿਹੜਾ Italy ਵਿੱਚ ਗੁੰਮ ਹੋਇਆ ਵਾ। ਅਤੇ ਜੇ ਆਪ ਮੇਰੀ ਹੈਲਪ ਕਰੋ ਤਾਂ ਮੇਰਾ ਬੱਚਾ ਮਿਲ ਸਕਦਾ, ਪਤਾ ਨਹੀਂ ਲੱਗ ਰਿਹਾ ਬੱਚਾ ਕਿੱਥੇ।
ਨਹੀਂ, ਕੀ ਕੰਮ ਕਰਦਾ ਸੀ? ਅਖੀਰਲੀ ਵਾਰ ਤੁਹਾਡੀ ਕਦੋਂ ਗੱਲਬਾਤ ਹੋਈ ਉੱਥੋਂ? ਹੁਣ ਤੱਕ ਤੁਹਾਨੂੰ ਕੀ ਜਾਣਕਾਰੀ ਹਾਸਲ ਹੋਈ ਹੈ?
ਮੱਝਾਂ ਵਾਲੀ ਡੇਅਰੀ ਆ ਜੀ, ਦੁੱਧ ਦੀ ਡੇਅਰੀ ਫਾਰਮ, ਆਪਾਂ ਡੇਅਰੀ ਫਾਰਮ ਕਹਿੰਦੇ, ਉਦੋਂ ਸ਼ਟਾਲਾ ਕਹਿੰਦੇ ਆ, ਉੱਥੇ ਕੰਮ ਕਰ ਰਿਹਾ। 6 ਸਾਲ ਤੋਂ ਹੀ ਲਗਾਤਾਰ ਇੱਥੇ ਕੰਮ ਕਰਦਾ ਆ ਰਿਹਾ ਜੀ। ਬਲਜਿੰਦਰ ਸਿੰਘ ਨਾਂ ਦਾ ਫਗਵਾੜੇ ਦਾ ਮੁੰਡਾ, ਉਹਦੇ ਨਾਲ ਹੀ ਕੰਮ ਕਰਦਾ ਆ ਰਿਹਾ। ਔਰ ਮੇਰੇ ਚਾਚੇ ਦਾ ਬੇਟਾ ਹੈ ਉੱਥੇ ਕੇਵਲ ਸਿੰਘ, ਜਿਹਨੇ ਉਹਨੂੰ ਖੜਿਆ ਵਾ, ਸਾਹਮਣੇ ਘਰ ਉਹਦਾ ਵੀ ਘਰ ਆ। ਵੀ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਬਣੀ ਆ। ਮੇਰੀ ਜਿਹੜੀ ਲਾਸਟ ਗੱਲ ਹੋਈ ਆ ਸੋਮਵਾਰ 4:20 ਦੀ ਇੰਡੀਆ ਦੇ ਟਾਈਮ ਨਾਲ ਗੱਲਬਾਤ ਹੋਈ ਸੀ, ਬੜੇ ਚੰਗੇ ਮਾਹੌਲ 'ਚ ਗੱਲਬਾਤ ਹੋਈ। ਕਦੀ ਇਹੋ ਜਿਹਾ ਕੋਈ ਨਹੀਂ, ਕਦੀ ਨਾ ਰੁੱਸਿਆ, ਨਾ ਮੇਰੇ ਨਾਲ ਕਦੀ ਗੱਲਬਾਤ ਨਹੀਂ ਕੀਤੀ। ਅਤੇ ਬਹੁਤ ਸੋਹਣੀਆਂ ਆਪਣੇ ਮਾਤਾ ਨਾਲ ਵੀ ਗੱਲਾਂ ਕਰਦਾ, ਮੇਰੇ ਨਾਲ ਵੀ ਗੱਲਾਂ ਕਰਦਾ ਅਤੇ ਸਮਝ ਨਹੀਂ ਲੱਗੀ ਕੀ ਗੱਲ ਬਣ ਗਈ ਆ।
ਕੋਈ ਟੈਨਸ਼ਨ, ਕੋਈ ਤਣਾਅ?
ਕੋਈ ਟੈਨਸ਼ਨ ਨਹੀਂ, ਕੋਈ ਬਿਮਾਰ ਨਹੀਂ, ਕੋਈ ਗੱਲਬਾਤ ਨਹੀਂ, ਬਿਲਕੁਲ।
ਇੰਡੀਆ ਆਉਣ ਦਾ ਕੋਈ ਪ੍ਰੋਗਰਾਮ ਸੀ?
ਇੰਡੀਆ ਆਉਣ ਦਾ ਪਹਿਲਾਂ ਦੇ ਪ੍ਰੋਗਰਾਮ ਉਸਨੇ ਬਣਾਇਆ ਸੀ ਵੀ ਮੈਂ
ਔਜਲੇ ਦਾ।
ਪ੍ਰੋਗਰਾਮ ਬਣਾਇਆ ਸੀ ਵੀ ਮੈਂ ਆਉਣਾ, ਅਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕਹਿ ਦਿੱਤਾ ਵੀ ਚੱਲ ਮੈਂ ਆਪਣੇ ਜਿਹੜਾ ਭਰਾ ਉਹਦਾ ਫੌਜੀ ਹੈ ਵੱਡਾ, ਦੇਸ਼ ਦੀ ਸੇਵਾ ਵਿੱਚ ਲੱਗਾ ਹੋਇਆ ਵਾ, ਅਤੇ ਜਦੋਂ ਮੇਰੇ ਫੌਜੀ ਭਰਾ ਦਾ ਵਿਆਹ ਹੋਊਗਾ ਤਾਂ ਮੈਂ ਉਦੋਂ ਹੀ ਆਊਂਗਾ। ਅਤੇ ਉਹਨੇ 12ਵੇਂ ਮਹੀਨੇ 'ਚ ਆਉਣ ਦਾ ਪ੍ਰਣ ਕੀਤਾ ਵੀ ਮੈਂ ਵੀ ਵਿਆਹ ਦੇ ਉੱਤੇ ਹੀ ਆਊਂਗਾ, ਮੁੜ ਕੇ ਬਾਅਦ 'ਚ ਮੇਰੇ ਤੋਂ ਆਇਆ ਨਹੀਂ ਜਾਣਾ ਜੀ।
ਹੁਣ ਭਾਰਤ ਸਰਕਾਰ ਤੋਂ ਮੰਗ ਕਰੋਗੇ Italy ਸਰਕਾਰ ਨਾਲ ਰਾਬਤਾ ਕਾਇਮ ਕੀਤਾ ਜਾਵੇ?
ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ Italy ਦੀ ਸਰਕਾਰ ਨਾਲ ਵਾਰਤਾ ਕਰਕੇ, ਗੁਰਜੀਤ ਸਿੰਘ ਔਜਲਾ ਜੀ ਦੀ ਵੀ ਬੇਨਤੀ ਕਰਦਾ, ਮੈਂ ਤੁਹਾਡੀਆਂ ਨੀ ਵੀਡੀਓ ਵੇਖਦਾ ਰਹਿੰਦਾ, ਤੁਸੀਂ ਬੜੇ ਹੀ ਬੱਚੇ ਸਾਡੇ ਇੰਡੀਆ ਦੇ ਲਿਆ ਲਿਆ ਦਿੱਤੇ ਨੇ। ਔਜਲਾ ਸਾਹਿਬ, ਮੈਂ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਦਾ, ਮੇਰਾ ਬੱਚਾ ਲਿਆ ਕੇ ਦਿਓ ਤੇ ਮੈਨੂੰ ਪਤਾ ਲੱਗੂਗਾ ਤੁਸੀਂ ਕਿੰਨੇ ਬੱਚੇ ਲਿਆ ਕੇ ਦਿੱਤੇ ਆ। ਮੇਰੇ ਬੱਚੇ ਵਾਸਤੇ ਆਪ ਸੰਸਦ ਵਿੱਚ ਹੀ ਆਵਾਜ਼ ਉਠਾਓ, ਆਪ ਮੈਸੇਜ ਇੰਡੀਆ ਦੀ ਮੈਸੇਜ ਹੀ ਆਵਾਜ਼ ਉਠਾਓ ਤੇ Italy ਦੀ ਮੈਸੇਜ ਹੀ ਆਵਾਜ਼ ਉਠਾਓ ਵੀ ਮੇਰਾ ਬੱਚਾ ਹਰਮਨਦੀਪ ਲੱਭਣਾ ਚਾਹੀਦਾ। ਪੁਲਿਸ ਕੰਪਲੇਂਟ ਵੀ ਕੱਲ੍ਹ ਦੀ ਕਰ ਦਿੱਤੀ ਗਈ ਹੈ ਬੁੱਧਵਾਰ ਦੀ 4 ਵਜੇ ਦੀ ਕਰੀਬ। ਹੁਣ ਲੱਗ ਜਾਂਦਾ ਪਤਾ ਵੀ ਕੀ ਕਰਦੇ ਪੁਲਿਸ ਵਾਲੇ ਜੀ।